ਤੇ ਆਹ ਦੇਖੋ ਵੀਰੋ, ਇਹ ਆਹ ਦੇਖ ਸਕਦੇ ਹੋ ਤੁਸੀਂ, ਆਹ ਦੇਖੋ ਕਿੰਨੀ ਪੀਲੀ ਪੁੰਗੀ ਲੱਗੀ ਤੇ ਝੋਨਾ ਪੱਕਣ ਤੇ ਆ ਗਿਆ। ਤੇ ਦੇਖੋ ਦੇਖੋ ਕਿੰਨੀ ਹੋ ਗਈ। ਤੇ ਇਸ ਕਰਕੇ ਨੁਕਸਾਨ ਮਤਲਬ ਹੁਣ ਵੀ ਹੈਗਾ, ਝੋਨਾ ਪੱਕਣ ਦਾ ਲੱਗ ਗਿਆ, ਸਪਰੇਆਂ ਕਰਦੀਆਂ ਪਰ ਇਹਨੂੰ ਕੋਈ ਮਤਲਬ ਉਹ ਨਹੀਂ ਪਿਆ ਫਰਕ। ਦੇਖੋ ਇਹ ਸਾਰੇ ਝੋਨੇ 'ਤੇ ਹੋ ਗਈ, ਇਸ ਕਰਕੇ ਸਾਰੇ ਜੀ ਮਤਲਬ ਝੋਨੇ 'ਤੇ ਹੋ ਗਈ। ਇਹ ਦਿਖਾਉਂਦੇ ਆ ਤੁਹਾਨੂੰ। ਤੇ ਆਹ ਦੇਖੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਆ ਜੀ ਫੇਰ ਤੁਹਾਡਾ ਇੱਕ ਵਾਰੀ ਆਪਣੀ ਵੀਡੀਓ ਦੇ ਵਿੱਚ। ਤੇ ਅੱਜ ਫੇਰ ਆਪਾਂ ਝੋਨੇ 'ਚ ਗੇੜਾ ਮਾਰਨ ਆਏ ਤੇ ਕਿਉਂਕਿ ਵੀਰੋ ਬਿਮਾਰੀਆਂ ਬਹੁਤ ਪੈ ਗਈਆਂ ਤੇ ਪਹਿਲਾਂ ਪਹਿਲਾਂ ਤੁਹਾਨੂੰ ਪਤਾ ਹੀ ਆ ਮੀਂਹ ਵਗੈਰਾ ਪੈਂਦੇ ਰਹੇ ਤੇ ਸਪਰੇਆਂ ਕਰਨ ਦਾ ਇੰਨਾ ਮੌਕਾ ਨਹੀਂ ਮਿਲਿਆ। ਤੇ ਉਸ ਤੋਂ ਬਾਅਦ ਵੀਰੋ ਝੋਨਾ ਮੀਂਹ ਇੰਨਾ ਜ਼ਿਆਦਾ ਪੈਣ ਲੱਗਿਆ ਤੇ ਝੋਨਾ ਪੱਕਣ 'ਤੇ ਕਗਾਰ 'ਤੇ ਆ ਗਿਆ। ਤੇ ਜਿਹੜੀ ਛੱਬੀ ਦਾ ਝੋਨਾ ਆਪਾਂ ਉਹਦੇ 'ਤੇ ਮਤਲਬ ਦੋ ਸਪਰੇਆਂ ਕਰਦੇ ਹਾਂ ਤੇ ਇਸ ਕਰਕੇ ਆਪਾਂ ਮਤਲਬ ਬਾਰਿਸ਼ ਕਾਰਨ ਉਹਤੇ ਦੀ ਇੱਕ ਇੱਕ ਮਤਲਬ ਸਪਰੇਅ ਹੋਇਆ ਸੀ, ਇੱਕ ਇੱਕ ਹੀ ਆਉਣਾ ਸੀ ਕਿਉਂਕਿ ਝੋਨਾ ਦੇਖੋ ਇੱਧਰ ਪੱਕਿਆ ਖੜ੍ਹਾ ਸਾਰਾ, ਉੱਧਰ ਆਪਣਾ ਮਤਲਬ ਛੱਬੀ ਦਾ। ਤੇ ਹੁਣ ਮਤਲਬ ਵੱਢਣ ਵਾਲਾ ਹੋ ਰਿਹਾ ਤੇ ਵੱਢਣ ਦੇ ਦਿਨ ਆ ਗਏ। ਤੇ ਹੁਣ ਵੀਰੋ ਤੁਹਾਨੂੰ ਪਤਾ ਕਾਲਾ ਤੇਲਾ ਪੈ ਗਿਆ ਤੇ ਕਾਲੇ ਤੇਲੇ ਦੇ ਵਿੱਚ ਵਿੱਚ ਤੇ ਜਿਹੜੀ ਕਾਲੀ ਪੁੰਗੀ ਹੁੰਦੀ ਆ ਉਹ ਵੀ, ਸੋਰੀ ਆਪਣਾ ਹਲਦੀ ਜੀ ਪੁੰਗੀ ਹੁੰਦੀ ਆ ਤੇ ਉਹ ਵੀ ਪੈ ਗਈ। ਤੇ ਆਪਾਂ ਜੇ ਝੋਨੇ 'ਚ ਗੇੜਾ ਮਾਰਿਆ ਤੇ ਪਾਣੀ ਵੀ ਲਾ ਰੱਖਿਆ ਸੀ ਤੇ ਵਿੱਚ ਗੇੜਾ ਮਾਰ ਆਪਾਂ ਆਏ ਤੇ ਬਹੁਤ ਜ਼ਿਆਦਾ ਹੋ ਰਹੀ ਆ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਤੇ ਬਣੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਦਿਖਾਉਂਦੇ ਹਾਂ ਤੇ ਇਹਦਾ ਇਲਾਜ ਵੀ ਦੱਸਾਂਗੇ ਕਿਉਂਕਿ ਜਿਹੜੀ ਹੁਣ ਪੁੰਗੀ ਪੈ ਰਹੀ ਆ ਝੋਨੇ ਦੇ ਵਿੱਚ ਉਹਨੂੰ ਕਿਵੇਂ ਖਤਮ ਕੀਤਾ ਜਾ ਰਿਹਾ, ਕਿਉਂਕਿ ਸਪਰੇਆਂ ਦਾ ਕੋਈ ਅਸਰ ਨਹੀਂ ਹੋ ਰਿਹਾ ਇਸ ਕਰਕੇ। ਤੇ ਉਹ ਵੀ ਆਪਾਂ ਤੁਹਾਨੂੰ ਦੱਸਾਂਗੇ, ਬਣੇ ਰਹੋ ਆਪਣੀ ਵੀਡੀਓ ਦੇ ਨਾਲ, ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ। ਤੇ ਉਹ ਝੋਨਾ ਵੀਰੇ ਆਪਣਾ ਦੇਖੋ, ਇਸ ਝੋਨੇ ਨਾਲ ਬਹੁਤ ਜ਼ਿਆਦਾ ਪੀਲੀ ਪੁੰਗੀ ਲੱਗੀ। ਤੇ ਆ ਜਾਓ ਇੱਧਰ ਆ ਵੀਰੇ, ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਤੇ ਆਹ ਦੇਖ ਵੀਰੇ, ਤੇ ਆਹ ਦੇਖੋ, ਤੇ ਬਿਮਾਰੀ ਦੇਖੋ ਵੀਰੋ ਕਿੰਨੀ ਦੇਖੋ, ਮਤਲਬ ਜਿਹੜਾ ਆਪਣਾ ਹੈਗਾ ਬੱਲ ਦੇਖ, ਇੱਧਰ ਦੇਖੋ ਤੇ ਉਹ ਦੇਖ ਦੇਖ ਵੀਰੇ ਇੱਧਰ ਨੂੰ ਦਿਖਾ, ਇਹ ਦੇਖੋ ਹੱਥਾਂ ਤੇ ਵੀ ਦੇਖੋ ਕਿਵੇਂ ਹਲਦੀ ਚੜ੍ਹ ਗਈ ਤੇ ਬਹੁਤ ਬੁਰਾ ਹਾਲ ਹੋ ਰਿਹਾ।
ਬਹੁਤ ਜ਼ਿਆਦਾ ਬਿਮਾਰੀ ਲੱਗੀ ਹੋਈ ਹੈ ਹਨਾ, ਕਾਫੀ ਜ਼ਿਆਦਾ ਲੱਗ ਗਈ। ਇਹਦਾ ਕੋਈ ਬਹੁਤ ਜ਼ਿਆਦਾ ਨੁਕਸਾਨ ਕੀਤਾ, ਹਲਦੀ ਰੋਗ ਬਹੁਤ ਆ। ਆਹ ਵੇਖ ਪੀਲਾ ਰੋਗ ਹੋਇਆ ਪਿਆ ਜਮਾਂ ਹੀ, ਬਹੁਤ ਜ਼ਿਆਦਾ ਨੁਕਸਾਨ ਕੀਤਾ ਐਤਕੀ।
ਤੇ ਵਿੱਚ
ਕਿਹੜਾ ਬੀਜ ਹੈ ਵੀਰੇ?
ਇਹ ਵੀਰੇ ਹੈਗਾ ਆਪਣਾ ਚੌਦਾਂ ਦਾ।
ਆਹ ਦੇਖੋ,
ਤੇ ਦੇਖ ਵੀਰੇ ਕਿੰਨਾ ਮਤਲਬ ਧੂੜ ਦੇਖ।
ਬਹੁਤ ਜ਼ਿਆਦਾ ਨੁਕਸਾਨ ਆ। ਤੇ ਝੋਨਾ ਲੱਗੇ ਨੂੰ ਵੀ ਕਾਫੀ ਟਾਈਮ ਹੋ ਗਿਆ, ਛੱਬੀ ਇਹਦੇ ਨਾਲੋਂ ਪਹਿਲਾਂ ਪੱਕ ਕੇ ਤਿਆਰ ਆ।
ਤੇ ਇੱਧਰ ਦੇਖ ਛੱਬੀ ਆਪਣੀ ਕਿਵੇਂ ਪੱਕ ਗਈ।
ਆਹ ਦੇਖੋ, ਛੱਬੀ 'ਚ ਕੋਈ ਨੁਕਸਾਨ ਨਹੀਂ ਹੈਗਾ, ਛੱਬੀ 'ਚ ਕੋਈ ਨੁਕਸਾਨ ਨਹੀਂ।
ਤੇ ਇਹਦੇ ਵਿੱਚ ਵੀ ਛੱਬੀ ਵੀ ਤੇਲਾ ਪੈ ਗਿਆ ਤੇ ਇਸ ਕਰਕੇ ਆਪਾਂ ਇਹਦੇ ਵਿੱਚ ਦੇਖੋ ਇਹ ਹਰੀ ਆ ਹਲੇ, ਮਤਲਬ ਆਪਾਂ ਸਫਰ ਇਹ ਹਰੀ ਪਈ ਆ ਤੇ ਇਸ ਕਰਕੇ ਨਾ ਆਪਾਂ ਮਤਲਬ ਇਹਦੇ 'ਤੇ ਸਪਰੇਅ ਵੀ ਕਰਦੀ, ਪਰ ਇਹ ਜਿਹੜੀ ਪੁੰਗੀ ਆ ਨਾ ਇਹਦਾ ਕੋਈ ਅਸਰ ਨਹੀਂ ਹੋ ਰਿਹਾ ਕੋਈ ਸਪਰੇਅ 'ਤੇ।
ਇਹ ਚੌਦਾਂ ਇਹ ਲੇਟ ਪੱਕਣਾ ਨੇ, ਇਹ ਨੁਕਸਾਨ ਜ਼ਿਆਦਾ ਕਰ ਰਹੀ ਆ। ਇਹਦੀ ਕੋਈ ਰੋਕਥਾਮ ਨਹੀਂ ਹੈਗੀ, ਹੁਣ
ਤੇ ਇਹਦਾ ਆਪਾਂ ਇਲਾਜ ਕੋਈ ਦੇ ਆ ਕਿਉਂਕਿ ਇਹਦਾ।
ਕਰ ਨਹੀਂ ਸਕਦੇ।
ਤੇ ਇੱਧਰ ਦੇਖੋ, ਇੱਧਰ ਨੂੰ ਦਿਖਾ,
ਇਹ ਦੇਖੋ, ਹੱਥਾਂ 'ਤੇ ਵੀ ਪੀਲਾ ਪੈ ਗਿਆ।
ਤੇ ਤੈਨੂੰ ਬੱਲ ਤੋੜ ਕੇ ਦਿਖਾਉਂਦੇ ਆ ਪਹਿਲਾਂ ਇੱਕ ਆਪਾਂ। ਤੇ ਆਹ ਦੇਖੋ ਵੀਰੇ, ਇਹ ਬੱਲ ਸਾਰੀ ਭਰੀ ਪਈ ਆ,
ਇਹਦੇ ਵਿੱਚੋਂ ਚਾਲੀ ਪਰਸੈਂਟ ਨੁਕਸਾਨ ਆ, ਪੰਜਾਹ।
ਇਹ ਦੇਖਿਓ।
ਤੇ ਵੀਰੋ ਤੁਸੀਂ ਦੇਖ ਹੀ ਲਿਆ ਆਪਣੇ ਜਿਹੜੇ ਝੋਨੇ ਵਿੱਚ ਬਹੁਤ ਜ਼ਿਆਦਾ ਮਤਲਬ ਹਲਦੀ ਦਾ ਰੋਗ ਲੱਗ ਰਿਹਾ ਤੇ ਇਹਦਾ ਇਲਾਜ ਹਾਲੇ ਤੱਕ ਕੋਈ ਨਹੀਂ, ਆਪਾਂ ਸਪਰੇਅ ਵੀ ਨਹੀਂ ਕਰਾਤੀ, ਫਿਰ ਫਿਰ ਵੀ ਹਟ ਰਿਹਾ ਨਹੀਂ। ਤੁਹਾਨੂੰ ਪਹਿਲਾਂ ਆਪਾਂ ਕਿੱਲਾ ਦਿਖਾਉਂਦੇ ਹਾਂ ਜਿਹੜੇ 'ਚ ਸਾਰੇ 'ਚ ਰੋਗ ਫੈਲਿਆ, ਤੁਹਾਨੂੰ ਦਿਖਾਇਆ ਕਿੰਨਾ ਫੈਲ ਰਿਹਾ, ਮਤਲਬ ਪੰਜਾਹ ਤੋਂ ਸੱਠ ਪਰਸੈਂਟ ਮਤਲਬ ਰੋਗ ਹੀ ਫੈਲ ਰਿਹਾ ਬੱਲ ਦੇ ਉੱਪਰ। ਤੇ ਆਹ ਕਿੱਲਾ ਸਾਰਾ ਆਪਣਾ, ਤੇ ਆਹ ਦੇਖੋ ਇਹ ਕਿੱਲਾ ਉਹ ਸੜਕ ਤੋਂ ਲੈ ਕੇ ਤੇ ਆਹ ਸਾਰਾ ਆਪਣਾ ਇਹਦੇ ਮਤਲਬ ਰੋਗ ਬਹੁਤ ਜ਼ਿਆਦਾ ਬਿਮਾਰੀ ਪੈ ਗਈ। ਤੇ ਤੇਲਾ ਵੀ ਦੇਖਦੇ ਹਾਂ ਆਪਾਂ ਪਹਿਲਾਂ। ਤੇਲਾ ਤਾਂ ਵੈਸੇ ਤੇਲਾ ਹੀ ਬਹੁਤ ਪੈ ਰਿਹਾ ਭਾਈ ਸੱਤੇ, ਤੇਲਾ ਵੀ ਹੈ ਇਸ ਤੋਂ। ਤੇ ਆਹ ਦੇਖੋ ਵੀਰੋ ਕਿੰਨਾ ਤੇਲਾ ਪੈ ਰਿਹਾ। ਤੇ ਉੱਪਰ ਪੀਲੀ ਜਿਹੜੀ ਪੁੰਗੀ ਆ, ਮਤਲਬ ਹਲਦੀ ਰੋਗ ਆ ਦੇਖੋ। ਤੇ ਆਹ ਦੇਖੋ ਕਿੰਨਾ ਰੋਗ ਹੋ ਗਿਆ ਬਹੁਤ ਜ਼ਿਆਦਾ। ਦੇਖੋ ਕਿਵੇਂ ਮਤਲਬ ਜੇ ਆਪਾਂ ਇਹਦੇ 'ਚ ਪੱਟ ਦੇ ਉੱਤੇ ਹੋ ਕੇ ਵੀ ਗੇੜਾ ਮਾਰ ਲਈਏ ਨਾ, ਤੇ ਤਾਂ ਵੀ ਆਪਣੇ ਮਤਲਬ ਕੱਪੜੇ ਸਾਰੇ ਹਲਦੀ ਰੰਗੇ ਹੋ ਜਾਂਦੇ, ਇੰਨਾ ਰੋਗ ਪੈ ਰਿਹਾ। ਤੇ ਸਪਰੇਆਂ ਵੀ ਆਪਾਂ ਕਰਾਤੀਆਂ, ਪਰ ਇਹਦਾ ਮੈਨੂੰ ਤਾਂ ਲੱਗਦਾ ਨਹੀਂ ਵੀਰੇ ਉਹ ਇਲਾਜ ਹੋਣਾ, ਕਿਉਂਕਿ ਜਦ ਤੱਕ ਇਹ ਵੱਢ ਵੁੱਢ ਕੇ ਫਿਰ ਹੀ ਪਤਾ ਲੱਗੇਗਾ। ਤੇ ਇਹਦੇ ਇਸ ਕਰਕੇ ਆਪਾਂ ਸਪਰੇਅ ਤਾਂ ਕਰਾਤੀ ਤੀ ਪਹਿਲਾਂ ਵੀ, ਤੇ ਇੱਕ ਹੋਰ ਕਰਾ ਦਈਏ, ਬਾਕੀ ਦੇਖੀ ਜਾਊਗੀ ਕੀ ਬਣਦਾ। ਤੇ ਵੀਰੋ ਇਹ ਬੀਜ ਲਾਉਣ ਤੋਂ ਚੰਗਾ ਤਾਂ ਛੱਬੀ ਲਾਓ, ਛੱਬੀ ਵਧੀਆ ਬੀਜ ਆ, ਇੱਕ ਦੋ ਸਪਰੇਅ ਹੁੰਦੀ ਆ, ਪਰ ਵੱਢ ਵੀ ਟਾਈਮ ਨਾਲ ਜਾਂਦਾ। ਤੇ ਇਹ ਬੀਜ ਆਪਾਂ ਇਸ ਵਾਰ ਲਾਇਆ ਸੀ, ਪਰ ਐਤਕੀ ਬਿਮਾਰੀ ਬਹੁਤ ਆ, ਤੇ ਅੱਗੇ ਤੋਂ ਆਪਾਂ ਇਹ ਬੀਜ ਨਹੀਂ ਲਾਉਂਦੇ, ਅੱਗੇ ਤੋਂ ਆਪਾਂ ਛੱਬੀ ਲਾਇਆ ਕਰਾਂਗੇ, ਛੱਬੀ ਸਾਰੀ ਤੇ ਗਿਆਰਾਂ ਇੱਕੀ ਵੀ ਲਾਉਂਦੇ ਹਾਂ ਵੀਰੋ ਆਪਾਂ। ਤੇ ਉਹ ਪਰਾਲੀ ਪਰੂਲੀ ਕਰਕੇ, ਤੇ ਆਪਾਂ ਮੱਝਾਂ ਮੁੱਝਾਂ ਵੀ ਬਹੁਤ ਰੱਖੀਆਂ, ਇਸ ਕਰਕੇ ਪਰਾਲੀ ਹੋ ਜਾਂਦੀ, ਇਸ ਕਰਕੇ ਆਪਾਂ ਇਹ ਗਿਆਰਾਂ ਇੱਕੀ ਦੇ ਦੋ ਕਿੱਲੇ ਲਾਉਂਦੇ ਹਾਂ, ਬਾਕੀ ਆਪਾਂ ਸਾਰੀ ਛੱਬੀ ਲਾਇਆ ਕਰਾਂਗੇ। ਛੱਬੀ ਠੀਕ ਆ, ਝੋਨਾ ਵਧੀਆ ਤੇ ਝਾੜ ਵੀ ਵਧੀਆ।